ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮੇਰੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਕੁਝ ਵਿਚਾਰਾਂ ਅੱਜ ਦੇ ਸਮੇਂ ਦੇ ਮੁਤਾਬਕ ਸਾਡੀ ਧਾਰਮਿਕ ਸੋਚ ਕੀ ਹੈ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰਾਂ ਕਰਾਂਗੇ। ਭਾਵੇਂ ਲੰਗਰ ਪ੍ਰਥਾ ਸਤਿਗੁਰਾਂ ਨੇ ਚਲਾਈ ਹੈ, ਤੀਜੇ ਪਾਤਸ਼ਾਹ ਨੇ ਬਾਬਰ ਵਰਗਿਆਂ ਨੂੰ ਇੱਕ ਪੰਗਤ 'ਚ ਬਿਠਾ ਕੇ ਲੰਗਰ ਛਕਾਇਆ ਹੈ। ਉਹਨਾਂ ਦਾ ਜਿਹੜਾ ਮੁੱਖ ਵਿਸ਼ਾ ਸੀ, ਜਿਹੜਾ ਭੇਦਭਾਵ ਹੈ, ਉਹਨੂੰ ਦੂਰ ਕਰਨਾ ਸੀ। ਜਾਤ ਪਾਤ ਤੋਂ ਨਿਆਰੇ ਹੋ ਕੇ ਇੱਕ ਵੱਖਰਾ ਪੰਥ ਚਲਾਉਣਾ ਸੀ ਕਿ ਸਾਰੇ ਹੀ ਬੰਦੇ ਇੱਕੋ ਜਿਹੇ ਨੇ, ਇੱਕ ਪੰਗਤ 'ਚ ਬੈਠ ਕੇ ਸਾਰੇ ਪ੍ਰਸ਼ਾਦਾ ਜਿਹੜਾ ਹੈਗਾ ਉਹ ਛਕਣ। ਪਰ ਸਤਿਗੁਰਾਂ ਨੇ ਇੱਕ ਵਚਨ ਕਿਹਾ ਸੀ, ਪਹਿਲੇ ਪੰਗਤ ਪਾਛੈ ਸੰਗਤ। ਪਹਿਲਾਂ ਪੰਗਤ 'ਚ ਆਓ, ਭਾਵ ਨਿਮਾਣੇ ਸਿੱਖ ਬਣ ਕੇ ਤੁਸੀਂ ਵਿਚਰਨਾ ਹੈ। ਜੇ ਤੁਸੀਂ ਨਿਮਾਣੇ ਸਿੱਖ ਬਣੋਗੇ, ਜਿੱਥੇ ਉਹ ਜੋ ਲੰਗਰ ਦੀ ਗੱਲ ਕਰਦੇ ਨੇ, ਉਹ ਲੰਗਰ ਸ਼ਬਦ ਦਾ ਲੰਗਰ ਹੈ। ਸ਼ਬਦ ਲੰਗਰ ਨੂੰ ਅਸੀਂ ਪ੍ਰਧਾਨਗੀ ਦੇਣੀ ਹੈ। ਅਸੀਂ ਗੁਰਦੁਆਰੇ ਸਿਰਫ ਅੰਨ ਛਕਣ ਲਈ ਨਹੀਂ ਜਾਂਦੇ। ਠੀਕ ਹੈ, ਭੁੱਖਿਆਂ ਨੂੰ ਰੋਟੀ ਮਿਲਦੀ ਹੈ, ਅਸੀਂ ਕਿਸੇ ਦੀ ਇੱਥੇ ਵਿਤਕਰਾ ਨਹੀਂ ਕਰਦੇ। ਹਜ਼ਾਰਾਂ ਲੋਕ ਪੰਗਤ 'ਚ ਬੈਠ ਕੇ ਲੰਗਰ ਛਕਦੇ ਨੇ, ਪਰ ਨਿਰੀ ਸਾਡੀ ਸੋਚ ਇੱਕ ਤਰਫਾ ਨਹੀਂ ਹੋਣੀ ਚਾਹੀਦੀ ਕਿ ਅਸੀਂ ਲੰਗਰ ਛਕਣਾ ਹੈ। ਮੈਂ ਆਮ ਤੌਰ 'ਤੇ ਗੁਰਸਥਾਨਾਂ 'ਤੇ ਜਾਂਦਾ ਹਾਂ, 9, 9:15 ਭੋਗ ਦੇ ਸ਼ਲੋਕ ਸ਼ੁਰੂ ਹੁੰਦੇ ਨੇ। ਉਸ ਸਮੇਂ ਤੱਕ ਜੇ ਤੁਸੀਂ ਜ਼ਿਆਦਾ ਗਿਣਤੀ ਕਰੋਗੇ, 10 ਤੋਂ 12 ਬੰਦੇ ਬੜੀ ਮੁਸ਼ਕਲ ਦੇ ਨਾਲ ਉੱਥੇ ਹੁੰਦੇ ਨੇ। ਪੂਰਾ ਭੋਗ ਪੈਣ ਤੱਕ ਵੱਧ ਤੋਂ ਵੱਧ ਵਿੱਚ ਬੀਬੀਆਂ ਸਮੇਤ 20 ਤੋਂ 25 ਬੰਦੇ ਹੀ ਬੈਠੇ ਹੁੰਦੇ ਨੇ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਅਸੀਂ ਵੱਡੇ ਵੱਡੇ ਗੁਰਪੁਰਬਾਂ 'ਤੇ ਵੀ ਇਸ ਇਕੱਠ ਨੂੰ ਕਿਸੇ ਟਾਈਮ ਵੀ ਤੁਸੀਂ ਵਾਚ ਕਰ ਸਕਦੇ ਹੋ। ਉਸ ਤੋਂ ਬਾਅਦ ਕੀਰਤਨ ਹੁੰਦਾ ਹੈ। ਕੀਰਤਨ ਦੇ ਹੁੰਦਿਆਂ ਭੋਗ ਤੱਕ, ਜਦੋਂ 1 ਵਜੇ ਅਰਦਾਸ ਹੁੰਦੀ ਹੈ, ਉਦੋਂ ਤੋਂ ਬਾਅਦ ਫਿਰ ਇੰਨੀ ਭੀੜ ਲੱਗਦੀ ਹੈ ਕਿ ਸਾਨੂੰ ਉੱਥੇ ਥਾਲਾਂ ਨਹੀਂ ਲੱਭਦੀਆਂ, ਕੌਲੀਆਂ ਨਹੀਂ ਲੱਭਦੀਆਂ। ਸਾਨੂੰ ਪਹਿਲਾਂ ਹੀ ਇੰਤਜ਼ਾਮ ਕਰਨਾ ਪੈਂਦਾ ਵੀ ਘੱਟੋ ਘੱਟ 1000 ਬੰਦੇ ਦਾ ਇੰਤਜ਼ਾਮ ਕਰੋ। ਹੁਣ ਪਾਠ ਦਾ ਸਾਡਾ ਅਸਲੀ ਮਕਸਦ ਹੈ ਪਾਠ ਸੁਣਨਾ ਹੈ। ਪਾਠ ਸੁਣਾਉਣ ਵਾਸਤੇ ਕੀਤਾ ਜਾਂਦਾ ਹੈ, ਨਾ ਕਿ ਦਿਖਾਉਣ ਵਾਸਤੇ। ਸੋ ਖਾਲਸਾ ਜੀ, ਮੇਰੇ ਬਚਨ ਤੁਹਾਨੂੰ ਸ਼ਾਇਦ ਪਸੰਦ ਨਾ ਆਉਣ, ਪਰ ਇਸ ਗੱਲ ਨੂੰ ਬਸੰਤ ਰਾਗ ਦੇ ਵਿੱਚ ਕਬੀਰ ਜੀ ਨੇ ਬੜਾ ਖੁੱਲ੍ਹੇ ਦਿਲ ਨਾਲ ਇਹਨੂੰ ਖੋਲ੍ਹਿਆ ਹੈ। ਤੁਸੀਂ ਇਹ ਸੁਣਦੇ ਆ ਜਾਂ ਨਹੀਂ ਸੁਣਦੇ? ਜੇ ਨਹੀਂ ਸੁਣਦੇ ਤਾਂ ਇਸ ਸ਼ਬਦ ਨੂੰ ਜ਼ਰੂਰ ਪੜ੍ਹੋ, ਬਸੰਤ ਕਬੀਰ ਜੀਓ। ਸੁਰੈ ਕੀ ਜੈਸੀ ਤੇਰੀ ਚਾਲ। ਸੁਰੈ ਕਹਿੰਦੇ ਨੇ ਗਾਂ ਨੂੰ।
ਗਾਂ ਇੱਕ ਮਟਕ ਚਾਲ ਨਾਲ ਤੁਰਦੀ ਹੈ, ਆਰਾਮ ਨਾਲ ਤੁਰਦੀ ਹੈ। ਤੇਰੀ ਪੂੰਛ ਉੱਪਰ ਚਮਕ ਬਾਲ, ਤੇ ਪੂੰਛ ਤੇਰੀ ਚਮਕਦੀ ਹੈ, ਕਿਉਂਕਿ ਚੌਰ ਹੁੰਦਾ ਜਿਹੜਾ, ਕਈਆਂ ਦੇ ਮੈਸਾਂ ਦੇ ਚਿੱਟਾ ਹੁੰਦਾ ਹੈ, ਚਮਕਦਾ ਹੈ, ਗਾਵਾਂ ਦੇ ਕਾਲਾ ਵੀ ਹੁੰਦਾ, ਚਿੱਟਾ ਵੀ ਹੁੰਦਾ। ਤੇਰੀ ਪੂੰਛ ਉੱਤੇ ਇਸ ਤਰ੍ਹਾਂ ਹੈ ਜਿੱਦਾਂ ਵਾਲ ਚਮਕਦੇ ਹਨ। ਤੇਰੀ ਪੂੰਛਟ ਉੱਪਰ ਚਮਕ ਬਾਲ, ਇਸ ਘਰ ਮਾ ਹੈ ਸੋ ਤੂੰ ਢੂੰਡ ਖਾਏ। ਤੇਰੇ ਘਰ ਦੇ ਵਿੱਚ ਜੋ ਕੁਛ ਹੈ, ਭਾਵ ਇਸ ਸਰੀਰ ਦੇ ਵਿੱਚ ਜੋ ਹੈ, ਇੱਥੇ ਘਰ ਦਾ ਮਤਲਬ ਆਪਾਂ ਨੇ ਸਰੀਰ ਲੈਣਾ ਹੈ, ਕਿਉਂਕਿ ਇਹ ਕਾਇਆ ਦੇ ਵਿੱਚ ਮਹਾਰਾਜ ਨੇ ਸਭ ਕੁਛ ਪਾਇਆ ਹੈ। ਇਸ ਕਾਇਆ ਵਿੱਚ ਸਭ ਵਥ ਪਾਈ, ਇਸ ਕਾਇਆ ਵਿੱਚੋਂ ਹੀ ਲੱਭਣਾ ਹੈ ਤੇ ਇਹਦੇ ਵਿੱਚੋਂ ਹੀ ਅਸੀਂ ਭੋਜਨ ਕਰਨਾ ਹੈ। ਉਹ ਕੀ ਹੈ? ਉਹ ਨਾਮ ਦਾ ਭੋਜਨ ਹੈ। ਨਾਨਕ ਕੈ ਘਰ ਕੇਵਲ ਨਾਮ। ਤੂੰ ਉਹਨੂੰ ਹੀ ਢੂੰਡ ਕੇ ਉਹਨੂੰ ਲੱਭ, ਉਸ ਪਰਮਾਤਮਾ ਤੇਰੇ ਅੰਦਰ ਬੈਠਾ ਹੈ, ਉਹਨੂੰ ਲੱਭ ਹੈ, ਉਹਨੂੰ ਲੱਭ ਕੇ ਇੰਜੋਏ ਕਰ। ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਬਗਾਨੇ ਘਰਾਂ 'ਚ ਜਾਣ ਦਾ ਕੋਈ ਫਾਇਦਾ ਨਹੀਂ ਹੈ। ਅਸੀਂ ਬਗਾਨਿਆਂ ਵੱਲ ਦੇਖਦੇ ਹਾਂ, ਬਗਾਨਿਆਂ ਤੋਂ ਖਾਣਾ ਲੋਚਦੇ ਹਾਂ। ਇੱਥੋਂ ਤੱਕ ਅੱਜ ਕੱਲ੍ਹ ਹਰ ਇੱਕ ਆਦਮੀ ਦੀ ਸੋਚ ਹੁੰਦੀ ਹੈ ਕਿ ਜਿਹੜਾ ਮੇਰਾ ਮਿੱਤਰ ਨਾਲ ਜਾ ਰਿਹਾ ਹੈ, ਪੇਮੈਂਟ ਇਹੀ ਕਰ ਦੇਵੇ ਤਾਂ ਚੰਗੀ ਗੱਲ ਹੈ। ਸੋ ਅਸੀਂ ਗੁਰਦੁਆਰਾ ਸਾਹਿਬ ਤੋਂ ਵੀ ਇਹੀ ਦੇਖਦੇ ਹਾਂ, ਸਿਰਫ ਇੱਕ ਖਾਣ ਨੂੰ ਹੀ ਮੁੱਖ ਰੱਖ ਕੇ ਸਾਡੇ ਜਿਹੜੇ ਮਿੱਤਰ ਨੇ, ਪਿਆਰੇ ਨੇ, ਸੰਗੀ ਨੇ, ਕਹਿਣ ਨੂੰ ਅਸੀਂ ਗੁਰਦੁਆਰੇ ਜਾਂਦੇ ਹਾਂ, ਪਰ ਜੇ ਸੋਚੀਏ, ਉਹ ਦੇਖੋ ਐਗਜ਼ਾਮਪਲ ਦਿੱਤੀ ਹੈ ਮਹਾਰਾਜ ਨੇ, ਚਾਕੀ ਚਾਟੈ ਚੂਨ ਖਾਏ। ਚਾਕੀ ਚਾਟੈ ਦਾ ਮਤਲਬ ਹੈ ਚੱਟਣਾ। ਕੁੱਤਾ ਇੱਕ ਚੱਕੀ ਨੂੰ ਚੱਟਦਾ ਤੇ ਉਹਦੀ ਜਿਹੜੀ ਲੀਰ ਹੈ, ਚੀਥੜਾ ਕਹਿੰਦੇ ਆ ਉਹਨੂੰ, ਚਾਕੀ ਚਾਟੈ ਚੂਨ ਖਾਏ, ਚਾਕੀ ਕਾ ਚੀਥੜਾ ਕਹਾਂ ਲੈ ਜਾਏ। ਅਸੀਂ ਇਸ ਚੀਥੜੇ ਦਾ ਭਾਵ ਹੈ, ਅਸੀਂ ਅੱਜ ਸਾਡੀ ਸੰਗਤ ਦਾ ਬਹੁਤਾ ਰੁਝਾਨ ਹੁੰਦਾ, ਹੱਥਾਂ 'ਚ ਲਿਫਾਫੇ ਲੈ ਕੇ ਜਾਂਦੇ ਹਾਂ ਜਾਂ ਡੋਲੂ ਲੈ ਕੇ ਜਾਂਦੇ ਹਾਂ, ਭਾਂਡੇ ਲੈ ਕੇ ਜਾਂਦੇ ਹਾਂ ਵੀ ਛਕਾਂਗੇ ਵੀ ਤੇ ਘਰ ਵਾਸਤੇ ਵੀ ਅਸੀਂ ਲੈ ਕੇ ਆਵਾਂਗੇ। ਇਸ ਕਰਕੇ ਕਿਉਂ ਮੈਂ ਇਹ ਗੱਲ ਕਿਉਂ ਕਹਿ ਰਿਹਾ ਹਾਂ, ਛੀਕੇ ਪਰ ਤੇਰੀ ਬਹੁਤ ਡੀਠ। ਛੀਕਾ ਹੁੰਦਾ ਸੀ ਅਸੀਂ ਰੋਟੀਆਂ ਟੰਗਣ ਵਾਲਾ, ਘਰਾਂ ਦੇ ਵਿੱਚ ਇੱਕ ਟੋਕਰੀ ਲਟਕਾਈ ਜਾਂਦੀ ਸੀ, ਉਹਦੇ 'ਚ ਰੋਟੀ ਰੱਖੀ ਜਾਂਦੀ ਸੀ ਕਿ ਕੋਈ ਆਵੇ ਬਾਹਰੋਂ, ਖੇਤ 'ਚੋਂ ਆਵੇ, ਨੌਕਰੀ ਕਰਕੇ ਆਵੇ, ਕਿਤੋਂ ਆਵੇ, ਉਹ ਆ ਕੇ ਛੀਕੇ ਤੋਂ ਆਪਣੀਆਂ ਰੋਟੀਆਂ ਚੱਕੇ, ਖਾ ਸਕੇ, ਆਪਣਾ ਆਨੰਦ ਕਰੇ ਜੀ। ਮਤ ਲੱਕੜੀ ਸੋਟਾ ਤੇਰੀ ਪਰੈ ਪੀਠ, ਤੇਰੀ ਪਿੱਠ ਤੇ ਕਿਤੇ ਸੋਟਾ ਜਾਂ ਡੰਡਾ ਲੱਕੜੀ ਦਾ ਨਾ ਪਵੇ, ਤੂੰ ਮਾਰ ਨਾ ਖਾਵੇਂ।
ਹਾਂਜੀ।
ਕਹੈ ਕਬੀਰ ਭੋਗ ਭਲੇ ਕੀਨ। ਤੂੰ ਛਕ ਜੋ ਛਕਣਾ ਹੈਗਾ, ਠੀਕ ਹੈ, ਤੂੰ ਆਨੰਦਿਤ ਹੋ, ਪਰ ਇੱਕ ਗੱਲ ਦਾ ਖਿਆਲ ਰੱਖੀਂ, ਮਤ ਕੋ ਮਾਰੈ ਈਟ ਢੇਮ, ਤੇਰੇ ਕੋਈ ਇੱਟ ਢੇਮ ਨਾ ਮਾਰੇ। ਭਾਵ ਇਹ ਹੈ ਕਿ ਬੰਦੇ ਨੂੰ ਇੱਕ ਕੁੱਤੇ ਦੀ ਐਗਜ਼ਾਮਪਲ ਦੇ ਕੇ ਸਮਝਾਉਣ ਦਾ ਯਤਨ ਕੀਤਾ ਹੈ ਕਿ ਅਸੀਂ ਉੱਥੇ ਗੁਰਸ਼ਬਦ ਲੰਗਰ ਲਈ ਜਾਂਦੇ ਹਾਂ, ਉੱਥੋਂ ਅਸੀਂ ਗਿਆਨ ਲੈਣ ਲਈ ਜਾਂਦੇ ਹਾਂ, ਉੱਥੋਂ ਅਸੀਂ ਕੋਈ ਸਿੱਖਿਆ ਲੈਣ ਲਈ ਜਾਂਦੇ ਹਾਂ, ਨਾ ਕਿ ਅਸੀਂ ਆਪਣਾ ਢਿੱਡ ਭਰਨ ਦੇ ਲਈ ਜਾਂਦੇ ਹਾਂ।
ਸਤਿਗੁਰਾਂ ਨੇ ਉਹਨਾਂ ਲੋਕਾਂ ਵਾਸਤੇ ਲੰਗਰ ਤਿਆਰ ਕੀਤਾ ਹੈ ਜਿਹੜੇ ਲੰਗਰ ਵੀ ਛਕਣ, ਲੰਗਰ ਛਕ ਕੇ ਘੰਟਾ 2 ਘੰਟੇ ਸਤਸੰਗਤ ਕਰਨ, ਬੈਠਣ, ਬੈਠ ਕੇ ਸਮਝਣ, ਸੁਣਨ, ਸਤਿਕਾਰ ਕਰਨ ਬਾਣੀ ਦਾ, ਸ਼ਬਦ ਦਾ ਸਤਿਕਾਰ ਕਰਨਾ ਹੈ। ਸੋ ਫਿਰ ਕਿਤੇ ਆਪਾਂ ਮਿਲੇ ਗੱਲ ਕਰਾਂਗੇ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਬਾਰੇ ਮੈਨੂੰ ਕਮੈਂਟ ਜ਼ਰੂਰ ਭੇਜਣੇ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਅਸੀਂ ਕਈ ਸ਼ੰਕੇ ਜਿਹੜੇ ਹੈ ਉਹ ਦੂਰ ਕਰ ਸਕੀਏ। ਲੰਗਰ ਸਾਡੇ ਲਈ ਹੈ, ਅਸੀਂ ਬਣਾਇਆ ਹੈ। ਸਤਿਗੁਰੂ ਤਾਂ ਗੋਬਿੰਦ ਭਾਉ ਭਗਤ ਦਾ ਭੁੱਖਾ, ਉਹ ਤਾਂ ਭਗਤੀ ਦਾ ਭੁੱਖਾ ਹੈ। ਉਹਨੂੰ ਤੁਹਾਡੇ ਕਿਸੇ ਲੰਗਰ ਦੀ, ਉਹਨੂੰ ਤੁਹਾਡੇ ਕਿਸੇ ਕੱਪੜੇ ਦੀ, ਉਹਨੂੰ ਤੁਹਾਡੇ ਕਿਸੇ ਦਾਨ ਦੀ ਲੋੜ ਨਹੀਂ ਹੈ। ਦਾਨ ਦੀ ਲੋੜ ਸਾਨੂੰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।